ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ ਕਿ ਨਵੀਂ ਅਪਡੇਟ ਜਿਹੜੀ ਬੱਦਲਵਾਈ ਅਤੇ ਮੀਂਹ ਦੀ ਹੈ, ਉਹਦੇ ਵਿੱਚ ਕੀ ਨਵੀਂ ਅਪਡੇਸ਼ਨ ਆਈ ਹੈ। ਬਾਰਾਂ ਦਸੰਬਰ ਤੱਕ ਦੀ ਜਾਣਕਾਰੀ ਸਾਂਝੀ ਕਰਾਂਗੇ। ਅੱਜ ਮਿਤੀ ਹੋ ਚੁੱਕੀ ਹੈ ਜੀ ਸੱਤ ਦਸੰਬਰ ਦੋ ਹਜ਼ਾਰ ਪੱਚੀ। ਹਾਲਾਤ ਦੇਖੇ ਜਾਣ ਫਿਲਹਾਲ ਤੁਸੀਂ ਦੇਖੋਗੇ ਕਿ ਲਗਾਤਾਰ ਪੰਜਾਬ ਦੇ ਉੱਤਰੀ ਪਾਸੇ ਜੰਮੂ, ਕਸ਼ਮੀਰ, ਲੇਹ, ਲਦਾਖ, ਹਿਮਾਚਲ, ਉੱਤਰਾਖੰਡ ਵਿੱਚ ਲਗਾਤਾਰ ਬਰਫ਼ਬਾਰੀ, ਬੱਦਲਵਾਈ ਦਾ ਮਾਹੌਲ ਜਾਰੀ ਹੈ। ਪੰਜਾਬ ਦੇ ਉੱਪਰ ਲਗਾਤਾਰ ਦੋ ਤਿੰਨ ਦਿਨ ਇਸ ਤਰੀਕੇ ਨਾਲ ਬੱਦਲਵਾਈ ਗੁਜ਼ਰੀ ਹੈ, ਪਰ ਅੱਜ ਮੌਸਮ ਸਾਫ਼ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸੱਤ ਤਰੀਕ ਨੂੰ ਮੌਸਮ ਸਾਫ਼ ਹੋਣ ਦੇ ਪੂਰੇ ਪੂਰੇ ਚਾਂਸ ਨੇ ਅਤੇ ਹੁਣ ਸੱਤ ਤੋਂ ਲੈ ਕੇ ਅੱਠ ਤਰੀਕ ਤੱਕ ਮੌਸਮ ਠੀਕ ਹੈ। ਅੱਠ ਤਰੀਕ ਸ਼ਾਮ ਨੂੰ ਥੋੜ੍ਹੀ ਬਹੁਤੀ ਬੱਦਲਵਾਈ ਜਿਹੜੀ ਇਹ ਵਾਲੀ ਹੈ ਪੰਜਾਬ ਦੇ ਉੱਪਰੋਂ ਹੇਠਲੇ ਪਾਸਿਓਂ ਗੁਜ਼ਰਦੀ ਹੋਈ ਨਜ਼ਰ ਆਵੇਗੀ। ਇਹਦੇ ਵਿੱਚ ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ ਥੋੜ੍ਹਾ ਜਿਹਾ ਇਲਾਕਾ ਇਹਦਾ, ਮੁਕਤਸਰ, ਬਰਨਾਲਾ, ਮੋਗਾ, ਫਿਰ ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਰੂਪਨਗਰ, ਕੁਝ ਹਿੱਸਾ ਲੁਧਿਆਣੇ ਦਾ। ਇਹਨਾਂ ਹਿੱਸਿਆਂ 'ਚੋਂ ਇਹ ਬੱਦਲਵਾਈ ਸਾਨੂੰ ਅੱਠ ਤਰੀਕ ਸ਼ਾਮ ਨੂੰ ਨਿਕਲਦੀ ਹੋਈ ਨਜ਼ਰ ਆਵੇਗੀ। ਪਰ ਅੱਜ ਸਵੇਰ ਤੋਂ ਚੰਗੀ ਧੁੱਪ ਲੱਗ ਰਹੀ ਹੈ, ਮੌਸਮ ਠੀਕ ਹੈ, ਠੰਡ ਦਾ ਮਾਹੌਲ ਲਗਾਤਾਰ ਬਰਕਰਾਰ ਹੈ। ਤੁਸੀਂ ਵੀ ਕਮੈਂਟ ਕਰੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਸਮਿਆਂ ਵਿੱਚ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗ ਰਹੀ ਹੈ, ਵੀਡੀਓ ਲਾਈਕ ਕਰਕੇ ਇੱਕ ਹਾਈਪ ਦਾ ਬਟਨ ਆਵੇਗਾ, ਹਾਈਪ ਦਾ ਬਟਨ ਦੇ ਉੱਪਰ ਕਲਿੱਕ ਕਰ ਦਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਸਾਂਝੀ ਹੋ ਸਕੇ। ਤੇ ਇੱਕ ਪੱਛਮੀ ਸਿਸਟਮ ਇਹ ਵਾਲਾ ਹੁਣ ਹੌਲੀ ਹੌਲੀ ਵਧਦਾ ਹੋਇਆ ਨਜ਼ਰ ਆਵੇਗਾ। ਪੰਜਾਬ ਅਤੇ ਉੱਤਰੀ ਭਾਰਤ ਵੱਲ ਇਸ ਦੀ ਕੂਚ ਜਿਹੜੀ ਹੈ ਉਹ ਲਗਾਤਾਰ ਹੋ ਰਹੀ ਹੈ। ਇਹ ਬੱਦਲੀ ਸਿਸਟਮ ਪੰਜਾਬ ਅਤੇ ਉੱਤਰੀ ਭਾਰਤ ਦੇ ਵਿੱਚ ਬਾਰਾਂ ਤੇਰਾਂ ਤਰੀਕ ਨੂੰ ਪਹੁੰਚਦਾ ਹੋਇਆ ਨਜ਼ਰ ਆ ਰਿਹਾ, ਤਾਂ ਹੀ ਤੁਹਾਨੂੰ ਅਸੀਂ ਅਪਡੇਟ ਜਿਹੜੀ ਸਾਂਝੀ ਕਰ ਰਹੇ ਹਾਂ ਬਾਰਾਂ ਤਰੀਕ ਤੱਕ ਦੀ ਹੈ। ਅੱਠ ਤਰੀਕ ਤੱਕ ਹਲਕੀ ਬੱਦਲਵਾਈ ਦੇਖਣ ਨੂੰ ਮਿਲੂਗੀ, ਨੌ, ਦਸ ਨੂੰ, ਗਿਆਰਾਂ ਤਰੀਕ ਨੂੰ ਮੌਸਮ ਸਾਫ਼ ਹੈ। ਬਾਰਾਂ ਤਰੀਕ ਨੂੰ ਇਹ ਸਿਸਟਮ ਜਦੋਂ ਪਹੁੰਚੇਗਾ ਤਾਂ ਪਹਾੜੀ ਖੇਤਰਾਂ ਦੇ ਵਿੱਚ ਇਸ ਦਾ ਅਸਰ ਹੈ, ਪਰ ਜਿਹੜਾ ਇਹ ਸਿਸਟਮ ਹਾਲੇ ਬਣਿਆ ਹੋਇਆ ਇਹਦੇ ਨਾਲ ਵਰਖਾ ਦੇ ਨਾਲ ਨਾਲ ਥੋੜ੍ਹਾ ਬਹੁਤਾ ਸਾਨੂੰ ਦੇਖਣ ਨੂੰ ਮਿਲੂਗਾ ਮਾਹੌਲ ਬਰਫ਼ਬਾਰੀ ਦਾ। ਜਦੋਂ ਇਹ ਬਰਫ਼ਬਾਰੀ ਇਹਨਾਂ ਇਲਾਕਿਆਂ 'ਚ ਹੋਵੇਗੀ ਤਾਂ ਉਹਦਾ ਅਸਰ ਜਿਹੜਾ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲੂਗਾ। ਖਾਸ ਤੌਰ 'ਤੇ ਅਗਰ ਮੈਦਾਨੀ ਇਲਾਕਿਆਂ ਦੀ ਗੱਲ ਕਰੀਏ ਆਪਾਂ, ਪੰਜਾਬ, ਹਰਿਆਣਾ, ਰਾਜਸਥਾਨ, ਐਮ ਪੀ, ਪੱਛਮੀ ਯੂਪੀ, ਗੁਜਰਾਤ ਅਤੇ ਬਾਕੀ ਜਿਹੜੇ ਸੂਬੇ ਨੇ, ਇਹਨਾਂ ਤੱਕ ਠੰਡ ਦਾ ਮਾਹੌਲ ਇਸ ਬਰਫ਼ਬਾਰੀ ਅਤੇ ਠੰਡ ਦੇ ਕਾਰਨ ਹੁੰਦਾ ਨਜ਼ਰ ਆਵੇਗਾ। ਜਿਹੜਾ ਹੁਣ ਦਿਨ ਦਾ ਤਾਪਮਾਨ ਚੱਲ ਰਿਹਾ ਐਵਰੇਜ ਬਾਈ ਤੇ ਤੇਈ ਡਿਗਰੀ, ਇਹ ਲਗਭਗ ਦਸ ਤਰੀਕ ਤੋਂ ਬਾਅਦ ਵੀਹ ਡਿਗਰੀ ਤੋਂ ਥੱਲੇ ਆਉਂਦਾ ਨਜ਼ਰ ਆ ਰਿਹਾ। ਰਾਤ ਦਾ ਤਾਪਮਾਨ ਜਿਹੜਾ ਛੇ ਸੱਤ ਡਿਗਰੀ ਦੇ ਨੇੜੇ ਤੇੜੇ ਹੈ, ਉਹ ਲਗਭਗ ਪੰਜ ਤੋਂ ਛੇ ਡਿਗਰੀ ਹੁੰਦਾ ਨਜ਼ਰ ਆ ਰਿਹਾ, ਯਾਨੀ ਕਿ ਦੋ ਤੋਂ ਤਿੰਨ ਡਿਗਰੀ ਰਾਤ ਦਾ, ਦੋ ਕੁ ਡਿਗਰੀ ਰਾਤ ਦਾ ਤਾਪਮਾਨ ਅਤੇ ਤਿੰਨ ਕੁ ਡਿਗਰੀ ਦਿਨ ਦਾ ਤਾਪਮਾਨ ਹੁਣ ਸਾਨੂੰ ਗਿਰਦਾ ਹੋਇਆ ਨਜ਼ਰ ਆਵੇਗਾ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਜਿਹੜਾ ਇਹ ਸਿਸਟਮ ਪਹੁੰਚ ਰਿਹਾ, ਇਹਦੇ ਨਾਲ ਮੇਨ ਇਲਾਕੇ ਜਿਹੜੇ ਨੇ ਉਹ ਇਹ ਵਾਲੇ ਪ੍ਰਭਾਵਿਤ ਹੋ ਰਹੇ ਨੇ ਅਤੇ ਥੋੜ੍ਹਾ ਜਿਹਾ ਇਲਾਕਾ ਇਸ ਤਰੀਕੇ ਦਾ ਜਿਹੜਾ ਹਿਮਾਲਿਆ ਪਰਬਤ ਲੜੀ ਹੈ। ਪੰਜਾਬ ਦੀ ਅਗਰ ਗੱਲ ਕਰੀਏ ਤਾਂ ਇਸ ਤਰੀਕੇ ਨਾਲ ਪੰਜਾਬ ਦਾ ਜਿਹੜਾ ਬਹੁਤ ਸਾਰੇ ਇਲਾਕੇ ਜਿਵੇਂ ਕਿ ਪਠਾਨਕੋਟ ਦਾ ਕੁਛ ਹਿੱਸਾ ਹੋ ਗਿਆ, ਹੁਸ਼ਿਆਰਪੁਰ ਦਾ, ਨਵਾਂ ਸ਼ਹਿਰ ਦਾ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਪੱਟੀ, ਇਹ ਇਲਾਕੇ ਨੇ ਜਿਹੜੇ ਮੇਨ ਤੌਰ ਤੇ ਪ੍ਰਭਾਵਿਤ ਹੋ ਸਕਦੇ ਨੇ। ਕੁਛ ਹਿੱਸਾ ਕਪੂਰਥਲੇ ਤੇ ਜਲੰਧਰ ਦਾ, ਇਹਨਾਂ ਵਿੱਚ ਵੀ ਬੱਦਲਵਾਈ ਕਿਣਮਣ ਕਰਨ ਦੇ ਚਾਂਸ ਬਣ ਸਕਦੇ ਨੇ। ਭਾਰੀ ਉਮੀਦ ਨਹੀਂ ਹੈ, ਕੁਛ ਹੱਦ ਤੱਕ ਉਮੀਦ ਜ਼ਰੂਰ ਹੈਗੀ ਹੈ ਕਿ ਹਲਚਲ ਹੋ ਸਕਦੀ ਹੈ, ਪਰ ਇਹ ਇਹ ਅਪਡੇਟ ਹੁੰਦੀਆਂ ਨੇ ਮੌਸਮ ਦੀਆਂ, ਮਾਫ ਕਰਿਓ, ਇਹ ਅਨੁਮਾਨ ਆਧਾਰਿਤ ਹੁੰਦੀਆਂ ਨੇ, ਇਹਨਾਂ ਵਿੱਚ ਅਪਡੇਟ ਹੁੰਦੀ ਰਹਿੰਦੀ ਹੈ, ਅੱਗੇ ਪਿੱਛੇ ਸਿਸਟਮ ਹੁੰਦੇ ਰਹਿੰਦੇ ਨੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਆ ਕਿ ਚੈਨਲ ਸਬਸਕ੍ਰਾਈਬ ਕਰ ਲਓ, ਕੋਈ ਵੀ ਨਵੀਂ ਅਪਡੇਟ ਆਵੇਗੀ ਪਹਿਲ ਦੇ ਆਧਾਰ ਤੇ ਤੁਹਾਨੂੰ ਪ੍ਰਾਪਤ ਹੋਵੇਗੀ। ਤੇ ਇਸ ਤੋਂ ਇਲਾਵਾ ਕੋਈ ਵੀ ਤੁਹਾਡਾ ਸੁਝਾਅ ਹੋਵੇ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕੀ ਹਾਲਾਤ ਨੇ, ਕਮੈਂਟ ਕਰਨਾ ਨਾ ਭੁੱਲਿਓ ਤਾਂ ਕਿ ਵੱਧ ਤੋਂ ਵੱਧ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਬਾਕੀ ਕੋਸ਼ਿਸ਼ ਕਰਾਂਗੇ ਸ਼ਾਮ ਅਤੇ ਰਾਤ ਦੀ ਜਾਣਕਾਰੀ ਵੀ ਵਧੀਆ ਤਰੀਕੇ ਨਾਲ ਦਈਏ। ਅਗਰ ਤੁਸੀਂ ਲਾਈਵ ਚਾਹੁੰਦੇ ਹੋ ਕਿ ਅੱਜ ਅਸੀਂ ਲਾਈਵ ਦੇਖਣਾ, ਤਾਂ ਲਾਈਵ ਕਿੰਨੇ ਵਜੇ ਕਰੀਏ, ਕਮੈਂਟ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।